ਰੂਹਾਨੀ ਰਵਾ ਮਹਾਂਪੁਰਖਾਂ ਵੱਲੋਂ ਬਖਸ਼ਿਸ਼ ਹੋਈ ਹੈ। ਅੱਜ ਇਸ ਪੰਡਾਲ ਦਾ ਪਹਿਲਾ ਦੀਵਾਨ ਹੈ। ਸੋ ਸਰਬੱਤ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਗੁਰੂ ਕਾ ਲੰਗਰ ਅਟੁੱਟ ਵਰਤਨ ਹੈ। ਜਿਨ੍ਹਾਂ ਸੰਗਤਾਂ ਨੇ ਲੰਗਰ ਛਕ ਲਿਆ, ਦਰਬਾਰ ਦੇ ਵਿੱਚ ਸਤਿਗੁਰੂ ਜੀ ਦੇ ਪੰਡਾਲ ਦੇ ਵਿੱਚ ਆ ਕੇ ਸਜ ਕੇ ਬੈਠਣ ਦੀ ਕਿਰਪਾਲਤਾ ਕਰੋ, ਤਾਂ ਕਿ ਆਪਾਂ ਆਪਣੇ ਜੀਵਨ ਦੇ ਵਿੱਚ ਕੁਝ ਨਾ ਕੁਝ ਲਾਹੇ। ਮਹਾਂਪੁਰਖਾਂ ਦੇ ਕਮਾਏ ਹੋਏ ਬਚਨ ਸੰਤ ਹੋ ਸਾਗਰ ਪਾਰ ਉਤਰੀਐ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਕਰੀਐ। ਸਾਧੂਆਂ ਦੇ, ਰੱਬ ਦੇ ਪਿਆਰਿਆਂ ਦੇ ਬਚਨ ਉਹਨਾਂ ਦੇ ਜੀਵਨ ਵਿੱਚ ਜਿਹੜੇ ਕਮਾਏ, ਸਾਡੇ ਤੇ ਕਿਰਪਾ ਕਰਨੀ ਹੈ। ਆਪਾਂ ਉਹਨਾਂ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਹੈ। ਸਾਰੀਆਂ ਸੰਗਤਾਂ ਜੋ ਇੱਧਰ ਉੱਧਰ ਪੰਡਾਲ ਤੋਂ ਬਾਹਰ ਆਏ ਕਿਤੇ ਵੀ ਖੜੇ ਨੇ, ਨੌਜਵਾਨ ਵੀਰਾਂ ਨੂੰ ਬੇਨਤੀ ਹੈ, ਮਰਦਾਨਾ ਸਾਹਿਬ ਦੇ ਚਰਨਾਂ ਵਿੱਚ ਲੱਗਣੀ ਹੈ। ਜਦੋਂ ਅਸੀਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਨਾਮ ਬਾਣੀ ਦੇ ਲਾਹੇ ਪ੍ਰਾਪਤ ਕਰਾਂਗੇ। ਇੱਕ ਵਾਰ ਅਸੀਸ ਬਖਸ਼ੋ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਇੱਕੋ ਵਾਰ ਕਹਿਣ ਤੇ ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਬਹੁਤ ਵੱਡੀ ਰਹਿਮਤ ਕੀਤੀ, ਤਰਸ ਪਿਆ ਮਿਹਰਾਂ ਮਤ ਹੋਈ। ਤਰਸ ਦੇ ਘਰ ਵਿੱਚ ਆਏ ਸਤਿਗੁਰੂ। ਰੱਬੀ ਪਿਆਰਿਆਂ ਦਾ ਜਿਹੜਾ ਮਿਲਾਪ ਹੈ ਨਾ, ਸਤਿਗੁਰੂ ਕਹਿੰਦੇ ਨੇ, ਇੱਕ ਦੁਨਿਆਵੀ ਲੋਕ ਹੁੰਦੇ ਨੇ, ਜਿਨ੍ਹਾਂ ਕੋਲ ਦੁਨਿਆਵੀ ਧਨ ਦੌਲਤ, ਮਾਇਆ, ਪੈਸਾ, ਜ਼ਮੀਨਾਂ ਜਾਇਦਾਦਾਂ ਹੁੰਦੀਆਂ ਨੇ, ਪਰ ਇੱਕ ਰੱਬ ਦੇ ਪਿਆਰੇ ਹੁੰਦੇ ਨੇ, ਜਿਨ੍ਹਾਂ ਕੋਲ ਨਾਮ ਦਾ ਖਜ਼ਾਨਾ ਹੁੰਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਨਾਮ ਦਾ ਖਜ਼ਾਨਾ। ਵੱਡੇ ਭਾਗਾਂ ਵਾਲਾ ਕੌਣ ਹੈ? ਜਿਹਦੇ ਕੋਲ ਧਨ ਦੌਲਤ, ਮਾਇਆ, ਪੈਸਾ, ਜ਼ਮੀਨਾਂ ਜਾਇਦਾਦਾਂ? ਪਾਤਸ਼ਾਹ ਕਹਿੰਦੇ ਨਹੀਂ, ਇਹਨਾਂ ਚੀਜ਼ਾਂ ਕਰਕੇ ਮਨੁੱਖ ਵੱਡਾ ਨਹੀਂ ਹੁੰਦਾ। ਸਤਿਗੁਰੂ ਜੀ ਕਹਿੰਦੇ ਨੇ, ਮਾਇਆ ਕਰਕੇ ਵੱਡਾ ਨਹੀਂ ਹੁੰਦਾ। ਕੌਣ ਵੱਡਾ? ਮਾਇਆ ਵਡਿਆਈ। ਪਾਤਸ਼ਾਹ ਕਹਿੰਦੇ, ਮਾਇਆ ਦੀ ਕਾਹਦੀ ਵਡਿਆਈ ਹੈ? ਵੱਡੇ ਉਹ ਨੇ ਜਿਹੜੇ ਰੱਬ ਨਾਲ ਲਿਵ ਜੋੜ ਕੇ ਰੱਖਦੇ ਨੇ। ਆਖੋ ਸਤਨਾਮ।
ਵਾਹਿਗੁਰੂ।
ਪਾਤਸ਼ਾਹ ਕਹਿੰਦੇ, ਸੋ ਵੱਡਾ ਜਿਨ ਰਾਮ ਲਿਵ ਲਾਈ। ਵੱਡਾ ਉਹ ਹੈ ਜਿਹਨੇ ਪਰਮਾਤਮਾ ਦੇ ਨਾਮ ਨਾਲ ਲਿਵ ਜੋੜੀ ਹੈ। ਆਪਾਂ ਪੜ੍ਹਦੇ ਹਾਂ। ਸੋਈ ਵੱਡਾ ਹੈ ਜਿਹਨੇ ਰਾਮ ਲਿਵ ਲਾਈ, ਸੋਈ ਵੱਡਾ ਹੈ ਜਿਹਨੇ ਰਾਮ ਲਿਵ ਲਾਈ, ਸੋਈ ਵੱਡਾ
ਹੈ ਜਿਹਨੇ ਰਾਮ ਲਿਵ ਲਾਈ।
ਸੋਈ ਵੱਡਾ ਹੈ ਜਿਹਨੇ
ਰਾਮ ਲਿਵ ਲਾਈ।
ਸੋਈ
ਵੱਡਾ ਹੈ ਜਿਹਨੇ ਰਾਮ ਲਿਵ ਲਾਈ।
ਸੋਈ ਵੱਡਾ ਹੈ
ਜਿਹਨੇ ਰਾਮ ਲਿਵ ਲਾਈ।
ਸੋਈ ਵੱਡਾ ਹੈ ਜਿਹਨੇ ਰਾਮ ਲਿਵ ਲਾਈ। ਸੋਈ ਵੱਡਾ ਹੈ ਜਿਹਨੇ ਰਾਮ ਲਿਵ ਲਾਈ। ਸੋਈ
ਵੱਡਾ ਹੈ ਜਿਹਨੇ ਰਾਮ ਲਿਵ ਲਾਈ।
ਸੋਈ ਵੱਡਾ ਹੈ ਜਿਹਨੇ
ਸੋਈ ਵੱਡਾ ਹੈ ਜਿਹਨੇ ਰਾਮ ਲਿਵ ਲਾਈ।
ਸੋਈ ਵੱਡਾ ਹੈ
ਜਿਹਨੇ ਰਾਮ ਲਿਵ ਲਾਈ।
ਜਿਨ੍ਹਾਂ ਨੇ ਲਿਵ ਜੋੜੀ ਮਾਲਕ ਨਾਲ। ਪਾਤਸ਼ਾਹ ਨਾਨਕ ਬਿਨ ਸੰਗਤ ਮੈਲ ਭਰੀਜੈ ਜੀਉ।
ਭਰੀਜੈ ਜੀਉ।
ਸਤਿਗੁਰੂ ਕਹਿੰਦੇ, ਵੱਡੇ ਕਰਮਾਂ ਤੋਂ ਬਿਨਾਂ ਨਹੀਂ ਸਤ ਸੰਗਤ ਪ੍ਰਾਪਤ ਹੁੰਦੀ। ਸਤ ਸੰਗਤ ਤੋਂ ਬਿਨਾਂ ਮਨੁੱਖ ਦਾ ਮਨ, ਮਨੁੱਖ ਦਾ ਜੀਵਨ, ਸਤਿਗੁਰੂ ਕਹਿੰਦੇ ਮੈਲਾ ਹੋ ਜਾਂਦਾ ਹੈ। ਆਖੋ ਸਤਿਨਾਮ।
ਵਾਹਿਗੁਰੂ।
ਸਤ ਸੰਗਤ ਦਾ ਕੰਮ ਕੀ ਹੈ ਜੀ? ਜਨਮਾਂ ਜਨਮਾਂਤਰਾਂ ਦੀ ਜਿਹੜੀ ਪਾਪਾਂ ਦੀ ਮੈਲ, ਵਿਕਾਰਾਂ ਦੀ ਸਾਡੇ ਮਨ ਤੇ ਚੜ੍ਹੀ ਹੋਈ ਹੈ। ਸੰਗਤ ਦੇ ਵਿੱਚ ਆ ਕੇ ਇਹ ਮਨ ਹੈ ਜਿਹੜਾ ਧੋਤਾ ਜਾਂਦਾ ਹੈ, ਸਾਫ਼ ਹੁੰਦਾ ਹੈ ਮਨ। ਇੱਕੋ ਹੀ ਘਰ ਹੈ ਜਿੱਥੇ ਧੋਇਆ ਜਾਂਦਾ ਹੈ ਮਨ, ਇਤ ਦੁਆਰੇ ਧੋਏ ਹੱਛਾ ਹੋਇਸੀ। ਮਹਾਰਾਜ ਕਹਿੰਦੇ ਇਹੀ ਘਰ ਹੈ ਜਿੱਥੇ ਸਰੀਰ ਰੂਪੀ ਭਾਂਡਾ ਧੋ ਕੇ ਹੱਛਾ ਹੋ ਜਾਂਦਾ ਹੈ। ਆਖੋ ਸਤਿਨਾਮ।
ਵਾਹਿਗੁਰੂ।
ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਮਹਾਰਾਜ ਕਹਿੰਦੇ ਜਦੋਂ ਗੁਰੂ ਦੇ ਘਰ ਆਵਾਂਗੇ, ਸੋਝੀ ਪ੍ਰਾਪਤ ਹੁੰਦੀ ਹੈ। ਅਸੀਂ ਬੜੀਆਂ ਥਾਵਾਂ ਤੇ ਆਪਣਾ ਮਨ ਮਾਂਜਦੇ ਹਾਂ, ਬੜੀਆਂ ਥਾਵਾਂ ਤੇ ਧੋਂਦੇ ਹਾਂ। ਪਾਤਸ਼ਾਹ ਕਹਿੰਦੇ ਮਨ ਨੇ ਪਵਿੱਤਰ ਹੋਣਾ ਹੈ ਸਤ ਸੰਗਤ ਦੇ ਵਿੱਚ ਆ ਕੇ। ਆਖੋ ਸਤਿਨਾਮ।
ਵਾਹਿਗੁਰੂ।
ਫਿਰ ਸਤ ਸੰਗਤ ਕਿਹੋ ਜਿਹੀ? ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਪਾਤਸ਼ਾਹ ਕਹਿੰਦੇ ਸਤ ਸੰਗ ਕੀ ਹੈ?
ਵਖਾਣੀਐ।
ਜਿੱਥੇ ਇੱਕ ਪਰਮਾਤਮਾ ਦੇ ਨਾਮ ਦੀ ਗੱਲ ਹੋਵੇ। ਆਖੋ ਸਤਿਨਾਮ।
ਵਾਹਿਗੁਰੂ।
ਇੱਕ ਸਿਮਰਨ ਦੀ ਗੱਲ ਹੋਵੇ, ਇੱਕ ਬੰਦਗੀ ਦੀ ਗੱਲ ਹੋਵੇ। ਦਿਲਹੁ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਤਿਨ ਨਾਮ ਸੇ ਭੂਮਿ ਭਾਰ।
ਕੱਚਿਆ।
ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਨਾਮ ਨੂੰ ਵਿਸਾਰਤਾ, ਉਹ ਤਾਂ ਧਰਤੀ ਤੇ ਭਾਰ ਨੇ। ਆਖੋ ਸਤਿਨਾਮ।
ਵਾਹਿਗੁਰੂ।
ਇਸੇ ਕਰਕੇ ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਨੇ ਨਾ, ਉਹਨਾਂ ਦਾ ਜਿਹੜਾ ਮਿਲਾਪ ਹੈ, ਇਹ ਉੱਤਮ ਕਰਮਾਂ ਨਾਲ ਪ੍ਰਾਪਤ ਹੁੰਦਾ। ਸਾਧੂਆਂ ਦੀ ਸੰਗਤ, ਸਤਿਗੁਰੂ ਜੀ ਦੀ ਸੰਗਤ, ਇਹ ਸਭ ਕੁਝ ਵੱਡੇ ਕਰਮਾਂ ਦੀਆਂ ਨਿਸ਼ਾਨੀਆਂ ਨੇ। ਤੁਸੀਂ ਵੱਡੇ ਕਰਮਾਂ ਵਾਲੇ ਹੋ, ਉੱਤਮ ਭਾਗਾਂ ਵਾਲੇ ਹੋ।
ਜਿਨ੍ਹਾਂ ਤੇ ਮਹਾਂਪੁਰਖਾਂ ਨੇ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਰਹਿਮਤ ਕੀਤੀ, ਸਾਨੂੰ ਜੁੜ ਕੇ ਬੈਠਣ ਦਾ ਸੁਭਾਗ ਬਖਸ਼ਿਆ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਆਪਾਂ ਪੜ੍ਹ ਰਹੇ ਸੀ ਗੁਰੂ ਸਾਹਿਬ ਦੇ ਬਚਨ, ਹਉ ਜੀਵਾਂ ਨਾਮ ਧਿਆਏ ਮੇਰੇ ਪ੍ਰੀਤ। ਸਤਿਗੁਰੂ ਜੀ ਕਹਿੰਦੇ ਜ਼ਿੰਦਗੀ ਕੀ ਹੈ? ਨਾਮ ਨਾਲ ਜਦੋਂ ਅਸੀਂ ਜੁੜਦੇ ਹਾਂ, ਜਦੋਂ ਅਸੀਂ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਬੰਦਗੀ ਕਰਦੇ ਹਾਂ ਨਾ, ਇਬਾਦਤ ਕਰਦੇ ਹਾਂ, ਵਾਹਿਗੁਰੂ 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 ਦਾ ਸਿਮਰਨ ਕਰਨਾ, ਨਾਮ ਮੇਰਾ ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਆਧਾਰੋ। ਸਭ ਗਵਾਈਆਂ।
ਤੇ ਸਤਿਗੁਰੂ ਜੀ ਕਹਿੰਦੇ ਨਾਮ ਦਾ ਆਧਾਰ, ਜੀਵਨ ਦਾ ਆਧਾਰ ਜਦੋਂ ਨਾਮ ਬਣ ਜੇ ਮਨੁੱਖ ਦਾ, ਫਿਰ ਮਨੁੱਖ ਦੀਆਂ ਤਮਾਮ ਜਿਹੜੀਆਂ ਭੁੱਖਾਂ ਨੇ ਉਹ ਖਤਮ ਹੋ ਜਾਂਦੀਆਂ ਨੇ। ਨਹੀਂ ਸਾਰੀ ਜ਼ਿੰਦਗੀ ਕਦੇ ਵੀ ਇਸ ਮਨੁੱਖ ਦੀ ਜਿਹੜੀ ਭੁੱਖ ਹੈ ਨਹੀਂ ਉਤਰ ਸਕਦੀ। ਸਤਿਗੁਰੂ ਕਹਿੰਦੇ ਨੇ ਦੇਹੋ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ।
ਮਨ ਕੀ ਭੁੱਖ।
ਕਹਿੰਦੇ ਤਾਂ ਉਤਰੇਗੀ ਮਨ ਦੀ ਭੁੱਖ ਜੇ ਕੋਲੇ ਨਾਮ ਹੋਏਗਾ, ਸਿਮਰਨ ਹੋਏਗਾ, ਜੇ ਰੱਬ ਦੇ ਪਿਆਰਿਆਂ ਦੀ ਸੰਗਤ ਕਰਾਂਗੇ, ਜੇ ਰੰਗੇ ਹੋਇਆਂ ਦੀ ਸੰਗਤ ਕਰਾਂਗੇ। ਹੁਣ ਕਈ ਲੋਕ ਏਦਾਂ ਦੇ ਨੇ ਵੀ ਸੰਗਤ ਕਰਨ ਦਾ ਕੀ ਫਾਇਦਾ, ਨਾਮ ਜਪਣ ਦਾ ਕੀ ਫਾਇਦਾ, ਬਾਣੀ ਪੜ੍ਹਨ ਦਾ ਕੀ ਫਾਇਦਾ। ਸਤਿਗੁਰੂ ਕਹਿੰਦੇ ਕੀ ਲੋੜ ਹੈ, ਏਦਾਂ ਦੇ ਮਨੁੱਖ ਗੱਲਾਂ ਕਰਦੇ ਨੇ। ਪਾਤਸ਼ਾਹ ਕਹਿੰਦੇ ਜੇ ਨਾਮ ਜਪਣ ਦਾ ਕੋਈ ਫਾਇਦਾ ਨਹੀਂ, ਜੇ ਸਿਮਰਨ ਕਰਨਾ ਬੰਦਗੀ ਬਾਰੇ ਇਹ ਗੱਲਾਂ ਆਪਾਂ ਕਰਦੇ ਹਾਂ, ਪਾਤਸ਼ਾਹ ਪੁੱਛਦੇ ਨੇ ਸਾਨੂੰ ਤੁਹਾਡਾ ਸੰਸਾਰ ਵਿੱਚ ਆਉਣ ਦਾ ਕੀ ਫਾਇਦਾ? ਆਖੋ ਸਤਿਨਾਮ।
ਵਾਹਿਗੁਰੂ।
ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ ਰਾਮ ਰਾਜੇ।
ਰਾਮ ਰਾਜੇ।
ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਮਹਾਰਾਜ ਕਹਿੰਦੇ ਨਾਮ ਤੋਂ ਬਿਨਾ ਬਿਰਥਾ ਜਾ ਰਿਹਾ।
ਸਭ ਜਾਏ।
ਹੁਣ ਬਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ।
ਕਿਆ ਖਾਏ।
ਪਾਤਸ਼ਾਹ ਕਹਿੰਦੇ ਅੱਗੇ ਕੀ ਖਾਵੇਂਗਾ?
ਵਾਹ।
ਹੁਣ ਨਾਮ ਨਹੀਂ ਬੀਜਦਾ, ਹੁਣ ਵਕਤ ਹੈ, ਹੁਣ ਸਮਾਂ ਹੈ ਨਾਮ ਬੀਜਣ ਦਾ। ਪਰ ਹੁਣ ਬੜੇ ਲੋਕ ਏਦਾਂ ਦੇ ਨੇ, ਇੱਕ ਕੁਸੰਗਤ ਕਰਨ ਵਾਲੇ ਲੋਕ ਨੇ ਜਿਨ੍ਹਾਂ ਨੇ ਆਪਣਾ ਸਮਾਂ ਰਾਹਾਂ ਤੇ ਬੈਠ ਕੇ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਗੁਜ਼ਾਰਦੇ ਨੇ। ਇੱਕ ਰੱਬ ਦੇ ਪਿਆਰੇ ਬੰਦਗੀ ਵਾਲੇ ਨੇ ਜਿਹੜੇ ਸਤ ਸੰਗਤ ਵਿੱਚ ਆਪਣਾ ਸਮਾਂ ਗੁਜ਼ਾਰਦੇ ਨੇ। ਸਤ ਸੰਗਤ ਦੀਆਂ ਘੜੀਆਂ ਨੇ ਜਿਹੜੀਆਂ, ਉਹ ਜੀਵਨ ਬਦਲ ਦਿੰਦੀਆਂ। ਸਤ ਸੰਗਤ ਦੀਆਂ ਜਿਹੜੀਆਂ ਘੜੀਆਂ ਨੇ, ਮਨੁੱਖ ਦਾ ਜੀਵਨ ਬਦਲਦਾ ਹੈ। ਕੁਸੰਗਤ ਦੀਆਂ ਜਿਹੜੀਆਂ ਘੜੀਆਂ ਨੇ, ਉਹ ਜੀਵਨ ਨੂੰ ਨਰਕ ਬਣਾ ਦਿੰਦੀਆਂ ਨੇ। ਆਖੋ ਸਤਿਨਾਮ।
ਵਾਹਿਗੁਰੂ।
ਉਹ ਜੀਵਨ ਨੂੰ ਨਰਕ ਬਣਾ ਦਿੰਦੀ ਹੈ ਜਿਹੜੀ ਕੁਸੰਗਤ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਸਾਕਤ ਸੰਗ ਨਾ ਕੀਜੀਏ। ਸੰਗਤ ਕਿਹਦੀ ਕਰਨੀ ਹੈ? ਸਾਕਤਾਂ ਦੀ ਨਹੀਂ ਕਰਨੀ ਕਦੇ ਵੀ। ਸਾਕਤ ਸੰਗ ਨਾ ਕੀਜੀਏ, ਦੂਰਹਿ ਜਾਈਏ ਬਾਸਨ ਕਾਰੋ ਪਰਸੀਏ ਤਉ ਕਛ ਲਾਗੇ ਦਾਗ।
ਭਾਗ।
ਮਹਾਰਾਜ ਸੱਚੇ ਪਾਤਸ਼ਾਹ ਹੁਣ ਸਮਝਾਉਣਾ ਕਰਦੇ ਨੇ ਬਾਣੀ 'ਚ।
ਕਹਿੰਦੇ ਸੰਗਤ ਕਿਹਦੀ ਕਰਨੀ ਹੈ? ਰੱਬ ਦੇ ਪਿਆਰਿਆਂ ਦੀ, ਰੰਗੇ ਹੋਇਆਂ ਦੀ, ਜਿਹੜੇ ਅੰਦਰੋਂ ਜੁੜੇ ਹੋਣ, ਜਿਹੜੇ ਨਾਮ ਬਾਣੀ ਨਾਲ ਜੁੜੇ ਹੋਣ, ਵੱਡੇ ਭਾਗ। ਉਹ ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ,
ਵੱਡੇ ਭਾਗ ਸਾਧੂਆਂ
ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਤੇਰੇ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ। ਜਿਨ੍ਹਾਂ ਕੋਲ ਹੈ ਖਜ਼ਾਨਾ ਹਰਿ ਕੇ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ।
ਜਿਨ੍ਹਾਂ ਕੋਲ ਹੈ ਖਜ਼ਾਨਾ ਹਰਿ ਕੇ ਨਾਮ ਦਾ,
ਵੱਡੇ ਭਾਗ ਸਾਧੂਆਂ ਦੇ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਉਹ ਨੇ ਜਿਹੜੇ ਮਾਲਕ ਦੀ ਸਿਫਤ ਕਰਦੇ ਨੇ।
ਪਾਤਸ਼ਾਹ।
ਆਖੋ ਸਤਨਾਮ ਜਿਹੜੇ ਮਾਲਕ ਦੇ ਗੁਣ ਗਾਉਂਦੇ ਨੇ, ਜਿਨ੍ਹਾਂ ਕੋਲ ਖਜ਼ਾਨੇ ਤੇ ਸਤ ਸੰਗਤ ਜਿਨ੍ਹਾਂ ਦੇ ਕੋਲ ਹੈ।
ਵਾਹਿਗੁਰੂ।
ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਕਹਿੰਦੇ ਦੋ ਮਿੱਤਰ ਸੀ ਕੋਈ, ਉਹ ਘਰ ਤੋਂ ਰੋਜ਼ ਨਿਕਲਿਆ ਕਰਨ, ਇੱਕ ਸਤ ਸੰਗਤ ਕਰਨ ਵਾਸਤੇ ਜਾਂਦਾ ਹੈ, ਇੱਕ ਕੁਸੰਗਤ ਕਰਨ ਵਾਸਤੇ ਜਾਂਦਾ ਹੈ। ਇੱਕ ਮਹਾਂਪੁਰਖਾਂ ਕੋਲ ਜਾਇਆ ਕਰੇ, ਰੋਜ਼ ਸੰਗਤ ਕਰਿਆ ਕਰੇ, ਇੱਕ ਕੁਸਾਨਾ ਉਹਨਾਂ ਨੇ ਇਕੱਠਿਆਂ ਨੇ ਨਿਕਲਣਾ ਤੇ ਰਾਹ ਵਿੱਚ ਜਾ ਕੇ ਰਸਤੇ ਵੱਖੋ ਵੱਖਰੇ ਕਰ ਲੈਣੇ। ਇੱਕ ਮਾੜੇ ਕਰਮ ਕਰਨ ਵਾਸਤੇ ਜਾਂਦਾ ਹੈ, ਇੱਕ ਸਾਧੂਆਂ ਦੀ ਸੰਗਤ ਕਰਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਹੁਣ ਉਹ ਜਿਹੜਾ ਸਾਧੂਆਂ ਦੀ ਸੰਗਤ ਕਰਿਆ ਕਰੇ, ਉਹ ਕੁਸੰਗਤ ਕਰਨ ਵਾਲਿਆਂ ਨੂੰ ਸਮਝਾਇਆ ਕਰੇ ਵਾਰ-ਵਾਰ ਵੀ ਕੁਸੰਗਤ ਨਹੀਂ ਕਰੀਦੀ, ਸਾਧੂਆਂ ਦੀ ਸੰਗਤ ਕਰਿਆ ਕਰੋ ਰੱਬ ਦੇ ਪਿਆਰੇ। ਤੇ ਕੁਸੰਗਤ ਕਰਨ ਵਾਲਾ ਕਿਹਾ ਕਰੇ, ਕੀ ਫਾਇਦਾ ਸਾਧੂ ਦੀ ਸੰਗਤ ਦਾ? ਸਾਧੂਆਂ ਦੀ ਸੰਗਤ ਕਿਉਂ ਕਰਨੀ ਹੈ, ਕਾਹਦੇ ਵਾਸਤੇ ਕਰਨੀ ਹੈ? ਉਹ ਸਤ ਸੰਗਤ ਕਰਨ ਵਾਲਾ ਬੜਾ ਸਮਝਾਉਂਦਾ ਹੈ, ਬੜਾ ਸਮਝਾਉਂਦਾ ਉਹਨੂੰ, ਪਰ ਉਹਦੇ ਮਨ ਤੇ ਅਸਰ ਨਹੀਂ ਹੁੰਦਾ। ਮਨ ਤੇ ਅਸਰ ਪਤਾ ਕਿਉਂ ਨਹੀਂ ਹੁੰਦਾ? ਜਦੋਂ ਮਨ ਤੇ ਵਿਕਾਰਾਂ ਦੀ ਮੈਲ ਹੋਵੇ, ਉਹਨੂੰ ਸਮਾਂ ਲੱਗਦਾ ਹੈ। ਆਖੋ ਸਤਨਾਮ।
ਵਾਹਿਗੁਰੂ।
ਹੌਲੀ ਹੌਲੀ ਮਨ ਤੋਂ ਮੈਲ ਲੱਥਦੀ ਹੈ। ਸਾਧ ਸੰਗ ਮਲ ਲਾਥੀ। ਕਹਿੰਦੇ ਕਿੱਥੇ ਉਤਰਦੀ ਹੈ ਜਨਮਾਂ ਜਨਮਾਂਤਰਾਂ ਦੀ ਮੈਲ? ਸੰਗਤ ਵਿੱਚ ਆ ਕੇ। ਆਖੋ ਸਤਨਾਮ।
ਵਾਹਿਗੁਰੂ।
ਹੁਣ ਸਮਾਂ ਲੱਗਦਾ ਜੀ, ਥੋੜ੍ਹਾ ਥੋੜ੍ਹਾ ਸਮਾਂ ਲੱਗਦਾ ਹੈ, ਉਹਦੇ ਮਨ ਤੇ ਅਸਰ ਨਹੀਂ ਹੁੰਦਾ। ਉਹਨੂੰ ਬੜਾ ਸਮਝਾਇਆ ਕਰਨ, ਸੰਗਤ ਕਰਿਆ ਕਰ, ਬਾਣੀ ਪੜ੍ਹਿਆ ਕਰ। ਉਹ ਕਹਿੰਦਾ ਵੀ ਗੱਲ ਸੁਣੋ, ਮਿੱਤਰ ਆਪਾਂ ਦੋਵੇਂ ਹੀ ਆ, ਮਿੱਤਰ ਆਪਾਂ ਦੋਵੇਂ ਹੀ ਆ, ਇਕੱਠੇ ਆਉਂਦੇ ਆ, ਤੇਰਾ ਕੰਮ ਹੈ ਤੂੰ ਸੰਗਤ ਕਰਿਆ ਕਰ, ਮੇਰਾ ਕੰਮ ਹੈ ਮੈਂ ਕੁਸੰਗਤ ਕਰਦਾ। ਆਖੋ ਸਤਨਾਮ।
ਵਾਹਿਗੁਰੂ।
ਉਹ ਸੰਗਤ ਕਰਨ ਵਾਲਾ ਸਮਝਾਉਂਦਾ, ਕਹਿੰਦਾ ਉਹ ਮਾੜੇ ਕਰਮਾਂ ਦਾ ਫਲ ਮਾੜਾ ਹੀ ਹੁੰਦਾ ਹੈ, ਸ਼ੁਭ ਕਰਮਾਂ ਦਾ ਫਲ ਚੰਗਾ ਹੁੰਦਾ ਹੈ। ਤੂੰ ਸੰਗਤ ਕਰਿਆ ਕਰ, ਬਾਣੀ ਪੜ੍ਹਿਆ ਕਰ, ਸੇਵਾ ਸਿਮਰਨ ਨਾਲ ਜੁੜਿਆ ਕਰ। ਤੇ ਉਸ ਵੇਲੇ ਜਦੋਂ ਉਹ ਬੜਾ ਸਮਝਾਇਆ ਕਰੇ, ਇੱਕ ਦਿਨ, ਦੋ ਦਿਨ, ਚਾਰ ਦਿਨ, 10 ਦਿਨ ਲੰਘੇ, ਤੇ ਜਿਹੜਾ ਸਤ ਸੰਗਤ ਕਰਨ ਵਾਲਾ ਹੈ ਨਾ, ਉਹ ਜਦੋਂ ਗਿਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮਹਾਂਪੁਰਖਾਂ ਦਾ ਜੋ ਜਥਾ ਸਿੰਘ ਸਾਹਿਬਾਨ ਪਹੁੰਚ ਚੁੱਕੇ ਨੇ, ਉਹਨਾਂ ਨੇ ਹਾਜ਼ਰੀ ਸਤਿਗੁਰੂ ਦੇ ਚਰਨਾਂ ਵਿੱਚ ਭਰਨੀ ਹੈ। ਜੋ ਸੰਗਤ ਪੰਡਾਲ ਤੋਂ ਬਾਹਰ ਹੈ, ਉਹ ਸਾਰੇ ਸਤਿਗੁਰੂ ਦੇ ਸਨਮੁਖ ਆ ਕੇ ਸਜਣ ਦੀ ਕਿਰਪਾਲਤਾ ਕਰੋ। ਬਸ ਮੈਂ ਕੁਝ ਸਮੇਂ ਵਿੱਚ ਹੀ ਆਪਣੇ ਸਮੇਂ ਦੀ ਸਮਾਪਤੀ ਕਰਕੇ ਉਸ ਤੋਂ ਬਾਅਦ ਆਪਾਂ ਲਾਹੇ ਖੱਟਣੇ ਨੇ। ਮਹਾਂਪੁਰਖਾਂ ਤੋਂ ਉਹਨਾਂ ਦੇ ਕਮਾਏ ਹੋਏ ਜੀਵਨ ਦੇ ਜੋ ਬਚਨ ਨੇ, ਉਹ ਸੁਣ ਕੇ ਆਪਣੇ ਜੀਵਨ ਵਿੱਚ ਧਾਰਨ ਕਰਨੇ ਨੇ। ਆਖੋ ਸਤਨਾਮ।
ਵਾਹਿਗੁਰੂ।
ਹੁਣ ਉਹ ਬੜਾ ਸਮਝਾਇਆ ਕਰੇ, ਬੜਾ ਦੱਸਿਆ ਕਰੇ ਕੁਸੰਗੀ ਨੂੰ, ਪਰ ਸੁਣਦਾ ਨਹੀਂ। ਇੱਕ ਦਿਨ ਸਤ ਸੰਗਤ ਕਰਨ ਵਾਲੇ ਦੇ ਪੈਰ ਦੇ ਵਿੱਚ ਕੰਡਾ ਵੱਜਦਾ। ਉਹਨੂੰ ਬੜਾ ਔਖਾ ਹੋਇਆ, ਤੁਰਨਾ ਵੀ ਔਖਾ ਹੋ ਗਿਆ, ਤੁਰਿਆ ਨਾ ਜਾਵੇ ਉਹ। ਉਧਰੋਂ ਕੁਸੰਗੀ ਆਉਂਦਾ ਹੈ। ਉਹ ਕਹਿੰਦਾ, ਓਏ ਬੜਾ ਔਖਾ ਔਖਾ ਤੁਰਦਾ, ਕੀ ਹੋਇਆ? ਕਹਿੰਦਾ, ਮੇਰੇ ਆ ਵੇਖ, ਮੈਨੂੰ ਕੁਝ ਨਹੀਂ ਹੋਇਆ। ਆਖੋ ਸਤਨਾਮ।
ਸੰਗਤ ਵਾਲੇ ਨੂੰ ਕਹਿੰਦਾ, ਸੰਗਤ ਕਰਨ ਵਾਲੇ ਨੂੰ, ਤੂੰ ਕੀ ਖੱਟਿਆ? ਤੂੰ ਸੰਗਤ ਕਰਦਾ, ਬਾਣੀ ਪੜ੍ਹਦਾ, ਮਹਾਂਪੁਰਖਾਂ ਦਾ ਸੰਗ ਕਰਦਾ, ਤੈਨੂੰ ਕੀ ਮਿਲਿਆ? ਆ ਵੇਖ, ਸਾਰਾ ਕੁਝ ਤੇ ਮੈਨੂੰ ਮਿਲ ਗਿਆ। ਆਖੋ ਸਤਿਨਾਮ।
ਵਾਹਿਗੁਰੂ।
ਉਹ ਸੰਗਤ ਕਰਨ ਵਾਲਾ ਕੁਝ ਸਮਾਂ ਚੁੱਪ ਰਿਹਾ, ਵੇਖਦਾ ਰਿਹਾ, ਕਹਿੰਦਾ ਗੱਲ ਤੇ ਸਹੀ ਹੈ ਵੀ ਮੈਂ ਸੁਭ ਕਰਮ ਕਰਦਾ, ਸੁਭ ਕਰਮਾਂ ਦਾ ਫਲ ਤੇ ਚੰਗਾ ਹੁੰਦਾ ਹੈ, ਤੂੰ ਮਾੜੇ ਕਰਮ ਕਰਦਾ। ਉਹ ਕਹਿੰਦਾ ਮੈਂ ਨਹੀਂ ਸਮਝ ਸਕਦਾ, ਜਿਹੜੇ ਸਾਧੂਆਂ ਕੋਲ ਮੈਂ ਜਾਂਦਾ ਉਹਨਾਂ ਕੋਲ ਚੱਲਦੇ ਆਂ। ਆਖੋ ਸਤਿਨਾਮ।
ਵਾਹਿਗੁਰੂ।
ਸਾਧੂ ਦੱਸਣਗੇ, ਰੱਬ ਦੇ ਪਿਆਰੇ ਸਮਝਾਉਣਗੇ। ਹੋਣ ਨਜ਼ਦੀਕ ਖੁਦਾਏ ਦੇ, ਭੇਤ ਨਾ ਕਿਸੇ ਨੂੰ। ਉਹ ਨੇੜੇ ਹੁੰਦੇ ਨੇ ਬਹੁਤ ਬਖਸ਼ੀਆਂ ਰੂਹਾਂ ਵਾਲੇ ਮਹਾਂਪੁਰਖ। ਆਪਾਂ ਮਹਾਂਪੁਰਖਾਂ ਕੋਲ ਜਾਂਦੇ ਹਾਂ, ਉਹੀ ਫੈਸਲਾ ਕਰਨਗੇ। ਉਹ ਦੋਵੇਂ ਜਣੇ ਮਹਾਂਪੁਰਖਾਂ ਦੇ ਕੋਲ ਗਏ, ਮਹਾਂਪੁਰਖਾਂ ਨੂੰ ਸਾਰੀ ਗੱਲ ਦੱਸੀ ਵੀ ਬਾਬਾ ਜੀ, ਐਦਾਂ ਕਰਕੇ ਅਸੀਂ ਆਉਂਦੇ ਹਾਂ ਦੋਵੇਂ ਇਕੱਠੇ ਰੋਜ਼। ਅਸੀਂ ਇਕੱਠੇ ਆਉਂਦੇ ਹਾਂ, ਘਰ ਤੋਂ ਚੱਲਦੇ ਹਾਂ, ਪਰ ਰਾਹ ਦੇ ਵਿੱਚ ਵੱਖ-ਵੱਖ।
ਬਾਬਾ ਜੀ ਵੱਲੋਂ ਬੇਨਤੀ ਹੈ
ਇਹ ਸੰਗਤ ਕਰਦਾ ਹੈ, ਮੈਂ ਕੁਸੰਗਤ ਕਰਦਾ। ਆਖੋ ਸਤਿਨਾਮ।
ਵਾਹਿਗੁਰੂ।
ਸਾਧੂ ਕਹਿੰਦੇ, ਹੋਇਆ ਕੀ? ਕਹਿੰਦੇ ਜੀ, ਇਹਦੇ ਪੈਰ ਵਿੱਚ ਕੰਡਾ ਵੱਜ ਗਿਆ, ਬੜਾ ਔਖਾ, ਤੁਰਿਆ ਨਹੀਂ ਜਾਂਦਾ। ਕਹਿੰਦੇ ਤੂੰ? ਕਹਿੰਦਾ ਮੈਨੂੰ ਸੋਨੇ ਦੀ ਮੋਹਰ ਲੱਭ। ਆਖੋ ਸਤਿਨਾਮ।
ਵਾਹਿਗੁਰੂ।